ਪੰਜਾਬ ਸਰਕਾਰ ਦੇ ਸੱਭਿਆਚਾਰਿਕ ਅਤੇ ਟੂਰਿਜ਼ਮ ਪੰਜਾਬ ਦੇ ਸਲਾਹਕਾਰ Deepak Bali ਨੇ ZEE Media ਨਾਲ ਖਾਸ ਗੱਲਬਾਤ ਕੀਤੀ। ਇਸ ਮੌਕੇ ਉਹਨਾਂ ਪ੍ਰਧਾਨ ਮੰਤਰੀ ਮੋਦੀ ਦੀ ਪੰਜਾਬ ਫੇਰੀ ਤੇ ਕਿਹਾ ਕਿ ਪ੍ਰਧਾਨ ਮੰਤਰੀ ਸੇਵਾ ਲਈ ਆ ਰਹੇ ਹਨ ਜਾਂ 2027 ਦੇ ਵਿਧਾਨ ਸਭਾ ਚੋਣਾਂ ਲਈ, ਇਹ ਤਾਂ ਉਹੀ ਦੱਸ ਸਕਦੇ ਹਨ, ਪਰ ਹੁਣ ਤੱਕ ਉਹਨਾਂ ਦੇ ਦੌਰੇ ਤੇ ਸੇਵਾ ਵਾਲੇ ਨਹੀਂ ਰਹੇ। ਇਸ ਤੋਂ ਇਲਾਵਾ ਉਹਨਾਂ ਬਜਟ ਨੂੰ ਲੈ ਕੇ ਵੀ ਕਿਹਾ ਕਿ ਉਮੀਦ ਹੈ ਕਿ ਇਸ ਵਾਰ ਬਜਟ ਗਰੀਬਾਂ ਅਤੇ ਦਲਿਤ ਵਰਗ ਦੇ ਹਿੱਤ ਵਿੱਚ ਹੋਵੇਗਾ। ਉਹਨਾਂ ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਦੇ 650 ਸਾਲ ਜਨਮ ਦਿਹਾੜੇ ਸੰਬੰਧੀ ਕਰਵਾਏ ਜਾ ਰਹੇ ਸਮਾਗਮਾਂ ਬਾਰੇ ਵੀ ਜਾਣਕਾਰੀ ਦਿੱਤੀ।
ਮੇਰੇ ਨਾਲ Deepak Bali ਜੀ ਨੇ, ਐਡਵਾਈਜ਼ਰ ਪੰਜਾਬ ਸਰਕਾਰ ਦੇ ਸੱਭਿਆਚਾਰ ਅਤੇ ਕਲਚਰ ਮੰਤਰਾਲੇ ਦੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਸਰ, ਜਿਸ ਤਰੀਕੇ ਦੇ ਨਾਲ ਅਸੀਂ ਦੇਖਿਆ ਕਿ ਬੜੀ ਵੱਡੀ ਪਲਾਨਿੰਗ ਸੀਗੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੁਨੇਹਾ ਘਰ ਘਰ ਤੱਕ ਪਹੁੰਚਾਉਣ ਦੀ, ਠੀਕ ਉਸੇ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਸ਼੍ਰੀ ਗੁਰੂ ਰਵਿਦਾਸ ਜੀ ਜਿਹੜੇ ਉਹਨਾਂ ਦਾ ਵੀ ਜਿਹੜਾ ਜਨਮ ਦਿਹਾੜਾ ਉਸੇ ਤਰੀਕੇ ਦੇ ਨਾਲ ਮਨਾਉਣ ਦੀ ਪਲਾਨਿੰਗ ਪੰਜਾਬ ਸਰਕਾਰ ਨੇ ਕੀਤੀ ਹੈ। ਤਾਂ ਸੱਭਿਆਚਾਰ ਡਿਪਾਰਟਮੈਂਟ ਦਾ ਅਸੀਂ ਜ਼ਿਕਰ ਕਰ ਲਈਏ, ਕੀ ਕੀ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਗਈਆਂ ਔਰ ਕੀ ਪੂਰਾ ਰੂਟ ਪਲਾਨ ਹੈ ਜਿਹੜਾ ਇਸ ਚੀਜ਼ ਦਾ ਰਹਿਣ ਵਾਲਾ ਹੈਗਾ?
ਜੀ ਦੇਖੋ ਰੋਹਿਤ ਜੀ, ਵੀ ਇਹ ਮੈਂ ਸੋਚਦਾ ਕਿ ਪੰਜਾਬ ਸਰਕਾਰ ਆਪਣੇ ਆਪ ਨੂੰ ਵਡਭਾਗਾ ਸਮਝਦੀ ਆ ਕਿ ਸਾਡੇ ਜਿਹੜਾ ਸਾਡਾ ਪੀਰੀਅਡ ਆ ਪੰਜਾਬ 'ਚ ਸੇਵਾ ਕਰਨ ਦਾ, ਉਹਦੇ ਵਿੱਚ ਇਹ ਦੋਵੇਂ ਸ਼ਤਾਬਦੀਆਂ ਆਈਆਂ। ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ 350 ਸਾਲਾ ਸ਼ਤਾਬਦੀ ਆਈ ਔਰ ਉਸ ਤੋਂ ਬਾਅਦ ਹੁਣ ਗੁਰੂ ਰਵਿਦਾਸ ਜੀ ਦੀ। ਗੁਰੂ ਰਵਿਦਾਸ ਜੀ ਦੀ ਜਿਹੜੀ ਬਾਣੀ ਆ, ਉਹ ਇੱਕ ਤਰ੍ਹਾਂ ਨਾਲ ਮੋਸਟ ਰੈਵੋਲੂਸ਼ਨਰੀ ਬਾਣੀ ਆ ਸਮਾਜ ਦੀ ਏਕੇ ਲਈ, ਸਮਾਜ ਦੀ ਬਰਾਬਰਤਾ ਲਈ। ਤੋਂ ਉਹਦੇ ਵਾਸਤੇ ਉਹਨੂੰ ਮਨਾਉਣਾ, ਉਹਨੂੰ ਲੋਕਾਂ ਤੱਕ ਪਹੁੰਚਾਉਣਾ ਪੰਜਾਬ ਸਰਕਾਰ ਆਪਣਾ ਫਰਜ਼ ਸਮਝਦੀ ਆ, ਕਿਉਂਕਿ ਧਰਮ ਤੇ ਧਾਰਮਿਕਤਾ ਜਿਹੜੀ ਆ ਉਹ ਸਮਾਜ ਚੋਂ ਵੱਖ ਨਹੀਂ ਕੀਤੀ ਜਾ ਸਕਦੀ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਵਧਾਉਣਾ, ਗੁਰੂ ਸਾਹਿਬ ਦੀ ਸਿੱਖਿਆਵਾਂ ਨੂੰ ਫੈਲਾਉਣਾ ਇਹ ਸਰਕਾਰ ਦਾ ਫਰਜ਼ ਹੈ। ਤੇ ਇਸ ਲਿਹਾਜ਼ ਨਾਲ ਪਹਿਲਾਂ ਵੀ ਸਮਾਗਮ ਇਸ ਲਿਹਾਜ਼ ਨਾਲ ਹੀ ਕੀਤੇ ਔਰ ਹੁਣ ਵੀ ਇਸ ਲਿਹਾਜ਼ ਨਾਲ ਇਹ ਸਮਾਗਮ ਹੋਣਗੇ ਕਿ ਗੁਰੂ ਮਹਾਰਾਜ ਦੀ ਅਸੀਸ ਹੈ ਕਿ ਸਾਨੂੰ ਉਹਨਾਂ ਨੇ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜ ਕੇ ਇਸ ਗੁਰੂ ਸਾਹਿਬ ਜਿਹੜੀ ਸ਼ਤਾਬਦੀ ਆ ਰਹੀ ਆ ਉਹਨੂੰ ਮਨਾਉਣ ਦੀ ਸੇਵਾ ਦਿੱਤੀ ਹੈ। ਤਾਂ ਬਹੁਤ ਵੱਡੇ ਵੱਡੇ ਪਲਾਨਸ ਨੇ ਸਾਡੇ। 10 ਤੋਂ ਵੱਧ ਯੂਨੀਵਰਸਿਟੀਆਂ 'ਚ ਸੈਮੀਨਾਰ ਹੋਣਗੇ ਗੁਰੂ ਸਾਹਿਬ ਦੀ ਬਾਣੀ ਦੇ ਅਧਿਐਨ ਉੱਤੇ ਔਰ ਉਸ ਤੋਂ ਬਾਅਦ ਫਿਰ ਜਿਹੜਾ ਅਸੀਂ ਸਕੂਲਾਂ ਦੇ ਵਿੱਚ ਡੈਕਲੇਮੇਸ਼ਨ ਜਿਹੜੇ ਕੰਟੈਸਟ ਹੁੰਦੇ ਆ ਉਹ ਕਰਵਾਵਾਂਗੇ ਇੱਕ ਇੱਕ ਸਕੂਲ ਦੇ ਵਿੱਚ। ਤੇ ਇਸ ਤੋਂ ਇਲਾਵਾ ਪੰਜਾਬ ਦੇ 10-12 ਵੱਡੇ ਸ਼ਹਿਰਾਂ 'ਚ ਅਸੀਂ ਸਪੈਸ਼ਲ ਕੀਰਤਨ ਸਮਾਗਮ ਜਿਹੜੇ ਉਹ ਰੱਖੇ ਜਾਣਗੇ। 12 ਟ੍ਰੇਨਾਂ ਜਿਹੜੀਆਂ ਆ, ਹਰ ਮਹੀਨੇ ਇੱਕ ਟ੍ਰੇਨ ਕਾਂਸ਼ੀ ਨੂੰ ਜਾਏਗੀ ਉਹ ਸਰਕਾਰ ਉਹਦਾ ਪ੍ਰਬੰਧ ਕਰੇਗੀ ਕਿ 12 ਉਹਦਾ ਚੱਕੇਗਾ ਕਿ ਸੰਗਤ ਜਾਵੇ ਇੱਥੋਂ ਔਰ ਹਰ ਮਹੀਨੇ ਇੱਕ ਟ੍ਰੇਨ ਜਾਵੇ ਤੇ 12 ਟ੍ਰੇਨਾਂ ਪੰਜਾਬ ਦੇ ਵੱਖ-ਵੱਖ ਹਿੱਸੇ ਜਿੱਥ ਜਿੱਥੋਂ ਉਹ ਸੰਤ ਮਹਾਂਪੁਰਖ ਕਹਿਣਗੇ ਉੱਥੋਂ ਉੱਥੋਂ 12 ਟ੍ਰੇਨਾਂ ਚੱਲਣ।
ਮਤਲਬ ਪੰਜਾਬ ਸਰਕਾਰ ਉਹਦਾ ਖਰਚਾ ਚੱਕੇਗੀ ਟ੍ਰੇਨ ਦਾ। ਮੁੱਖ ਮੰਤਰੀ ਪੰਜਾਬ ਨੇ ਵੀ ਇੱਕ ਮੰਗ ਕੀਤੀ ਕਿ ਜਿਹੜਾ ਏਅਰਪੋਰਟ ਹੈ ਉਸ ਦਾ ਨਾਂ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਵੇ, ਜਿੱਥੇ ਨਰਿੰਦਰ ਮੋਦੀ ਉਤਰਨ ਜਾ ਰਹੇ ਨੇ।
ਬਿਲਕੁਲ ਸਹੀ ਆ, ਉਹ ਹੋਣਾ ਚਾਹੀਦਾ ਕਿਉਂਕਿ ਇੰਨਾ ਵੱਡਾ ਦਿਹਾੜਾ ਜੇ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਆ, ਜੇ ਉਹ ਸਾਡੀ ਇੱਛਾ ਆ ਕਿ ਉਹ ਸਥਾਈ ਕਰ ਜਾਣ ਏਅਰਪੋਰਟ ਦਾ ਨਾਮ ਰੱਖ ਕੇ, ਜਦੋਂ ਚੱਲ ਜਾਣ, ਜਦੋਂ ਜਹਾਜ਼ 'ਚ ਵੀ ਬੋਲਦੇ ਆ ਕਿ ਹੁਣ ਅਸੀਂ ਸ਼੍ਰੀ ਗੁਰੂ ਰਵਿਦਾਸ ਜੀ ਆਦਮਪੁਰ ਏਅਰਪੋਰਟ 'ਤੇ ਉਤਰ ਰਹੇ ਹਾਂ, ਤਾਂ ਮਨ 'ਚ ਇੱਕ ਭਾਵਨਾ ਆਉਂਦੀ ਆ, ਜਿਵੇਂ ਗੁਰੂ ਰਾਮਦਾਸ ਜੀ ਦਾ ਨਾਮ ਬੋਲਿਆ ਜਾਂਦਾ ਜਦੋਂ ਅਸੀਂ ਅੰਮ੍ਰਿਤਸਰ ਉਤਰਦੇ ਹਾਂ, ਤੇ ਇਸ ਤਰ੍ਹਾਂ ਨਾਲ ਸਾਡੇ ਮਨ ਨੂੰ ਬੜੀ ਸ਼ਾਂਤੀ ਔਰ ਖੁਸ਼ੀ ਮਿਲੇਗੀ ਕਿ ਪ੍ਰਧਾਨ ਮੰਤਰੀ ਸਾਹਿਬ ਆਉਣ ਔਰ ਉਹ ਆ ਕੇ ਇਸ ਤਰ੍ਹਾਂ ਇਹਨੂੰ ਪੱਕਿਆਂ ਕਰਕੇ ਜਾਣ। ਪਹਿਲਾਂ ਤੋਂ ਹੀ ਪੰਜਾਬ ਸਰਕਾਰ ਦੀ ਮੰਗ ਹੈ।
ਕੀ ਉਮੀਦਾਂ ਇਸ ਫੇਰੀ ਤੋਂ ਲੱਗਦੀਆਂ ਨੇ ਔਰ ਕੀ ਉਮੀਦਾਂ ਇਸ ਬਜਟ ਤੋਂ ਲੱਗਦੀਆਂ ਨੇ ਜਿਹੜਾ ਦੇਸ਼ ਦਾ ਪੇਸ਼ ਹੋਣ ਤੋਂ ਬਾਅਦ ਪ੍ਰਧਾਨ ਮੰਤਰੀ ਸਿੱਧਾ ਪੰਜਾਬ ਆਉਣਗੇ?
ਦੇਖੋ, ਹਲੇ ਤੱਕ ਸਾਡੇ ਕੋਲ ਕੋਈ ਤੇ ਹਾਈਲਾਈਟਸ ਤਾਂ ਨਹੀਂ ਆਈਆਂ, ਪਰ ਮੇਰਾ ਇਹ ਹੈ ਕਿ ਇਹ ਮਨੁੱਖ ਦੇ ਲਈ ਹੋਵੇ, ਇਹ ਮਨੁੱਖ ਦੀਆਂ ਭਾਵਨਾਵਾਂ ਲਈ ਹੋਵੇ। ਜਿਸ ਤਰ੍ਹਾਂ ਦੇ ਫੈਸਲੇ ਉਹ ਕਰ ਰਹੇ ਆ ਉਹ ਅਣਮਨੁੱਖੀ ਆ। ਜਿਵੇਂ ਨਰੇਗਾ ਵਾਲਾ ਕੀਤਾ ਉਹ ਅਣਮਨੁੱਖੀ ਆ। ਦਲਿਤਾਂ ਦੇ ਘਰਾਂ ਦੇ ਰੁਜ਼ਗਾਰ ਜਿਹੜੇ ਆ ਉਹ ਖੋਹ ਲਏ ਗਏ ਆ। ਦਲਿਤ ਆਪਣੇ ਜਿਹੜੇ ਬੱਚਿਆਂ ਲਈ ਮੈਜੋਰਿਟੀ ਨਰੇਗਾ ਦੇ ਵਿੱਚ ਜਿਹੜੇ ਦਲਿਤ ਵਰਗ ਕੰਮ ਕਰਦਾ, ਤੋ ਮੇਰਾ ਇਹ ਮੰਨਣਾ ਹੈ ਕਿ ਉਹ ਅਣਮਨੁੱਖੀ ਫੈਸਲਾ ਆ, ਉਹ ਦਲਿਤਾਂ ਦੇ ਹੱਕ 'ਚ ਫੈਸਲਾ ਨਹੀਂ ਜਾਂਦਾ। ਉਹਨਾਂ ਦੇ ਘਰਾਂ ਦੇ ਰੁਜ਼ਗਾਰ ਜਿਹੜੇ ਆ ਖੋਹ ਲਏ ਆ, ਯਕੀਨੀ ਰੁਜ਼ਗਾਰ ਜਿਹੜਾ ਉਹਦਾ ਹੱਕ ਇਹਨਾਂ ਨੇ ਖੋਹ ਲਿਆ। ਇਸ ਤਰ੍ਹਾਂ ਦੀ ਮੈਨੀਪੂਲੇਸ਼ਨਸ ਕਰਦੇ ਆ ਤੇ ਪਤਾ ਨਹੀਂ ਕਿਸ ਤਰ੍ਹਾਂ ਨੁਮਾਇੰਦਗੀ ਕਰਦੇ ਆ, ਕਿਸ ਤਰ੍ਹਾਂ ਇਹ ਆਪਣੇ ਆਪ ਨੂੰ ਕਹਿੰਦੇ ਆ। ਪਰ ਮੈਨੂੰ ਲੱਗਦਾ ਆ ਕਿ ਜੇ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ, ਉਹ ਚੀਜ਼ਾਂ ਰੱਦ ਨਹੀਂ ਹੁੰਦੀਆਂ, ਤਾਂ ਫਿਰ ਕੋਈ ਬਹੁਤਾ ਬਜਟ ਵਾਲੇ ਪਾਸਿਓਂ ਕੋਈ ਲਾਭਵੰਦ ਚੀਜ਼ ਹੋਣ ਦੀ ਉਮੀਦ ਨਹੀਂ ਹੈ।